ਹਾਂਜੀ ਦੋਸਤੋ, ਕੈਨੇਡਾ ਦੇ ਵਿੱਚ 5 ਮਿਲੀਅਨ ਦਾ ਆਲੀਸ਼ਾਨ ਘਰ ਬਾਹਰੋਂ ਦੇਖੋ ਤਾਂ ਸਵਰਗ ਲੱਗਦਾ ਸੀ, ਪਰ ਅੰਦਰ ਇੱਕ ਪੁੱਤ ਆਪਣੀ ਹੀ ਮਾਂ ਨੂੰ ਰੋਜ਼ਾਨਾ ਕਿਸ਼ਤਾਂ ਵਿੱਚ ਮੌਤ ਦੇ ਰਿਹਾ ਸੀ। ਲੋਕ ਸੋਚਦੇ ਸੀ ਬੇਬੇ ਬਿਮਾਰ ਹੈ, ਪਰ ਅਸਲ ਵਿੱਚ 10 ਕਿੱਲੇ ਜ਼ਮੀਨ ਖਾਤਰ ਉਸ ਨੂੰ ਪਾਗਲ ਬਣਾਇਆ ਜਾ ਰਿਹਾ ਸੀ। ਉਸ ਆਲੀਸ਼ਾਨ ਘਰ ਦੀਆਂ ਕੰਧਾਂ ਪਿੱਛੇ ਛੁਪਿਆ ਸੱਚ ਜਾਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੈਨੇਡਾ ਵਿੱਚ ਅਸੀਂ ਅਕਸਰ ਵੱਡੇ-ਵੱਡੇ ਘਰ ਦੇਖ ਕੇ ਸੋਚਦੇ ਹਾਂ ਕਿ ਇੱਧਰ ਰਹਿਣ ਵਾਲੇ ਕਿੰਨੇ ਸੁਖੀ ਹੋਣਗੇ, ਪਰ ਕਈ ਵਾਰ ਉਹਨਾਂ ਮਹਿੰਗਿਆਂ ਦਰਵਾਜ਼ਿਆਂ ਪਿੱਛੇ ਕੁਝ ਅਜਿਹੇ ਸੱਚ ਲੁਕੇ ਹੁੰਦੇ ਹਨ ਜੋ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੰਦੇ ਨੇ। ਅੱਜ ਦੀ ਕਹਾਣੀ 21 ਸਾਲ ਦੀ ਮਹਿਕ ਦੀ ਹੈ, ਇੱਕ ਅਜਿਹੀ ਵਿਦਿਆਰਥਣ ਜੋ ਆਪਣੀ ਫੀਸ ਜੋੜਨ ਲਈ ਇੱਕ ਅਜਿਹੇ ਘਰ ਵਿੱਚ ਕੰਮ ਕਰਨ ਚਲੀ ਗਈ ਜਿੱਥੇ ਮੌਤ ਦਵਾਈ ਦੇ ਨਾਮ 'ਤੇ ਪਰੋਸੀ ਜਾਂਦੀ ਸੀ। ਸਤੰਬਰ ਦੀ ਇੱਕ ਧੁੱਪ ਭਰੀ ਸਵੇਰ ਸੀ। ਇੱਕ ਆਲੀਸ਼ਾਨ ਕੋਠੀ ਦੇ ਬਾਹਰ ਮਹਿਕ ਖੜ੍ਹੀ ਸੀ। ਉਸ ਦੇ ਚਿਹਰੇ 'ਤੇ ਫਿਕਰ ਸਾਫ਼ ਸੀ। ਅਗਲੇ ਹਫ਼ਤੇ ਕਾਲਜ ਦੀ ਫੀਸ ਭਰਨੀ ਸੀ ਤੇ ਜੇਬ ਖਾਲੀ ਸੀ। ਉਸ ਨੂੰ ਇੱਕ ਔਨਲਾਈਨ ਇਸ਼ਤਿਹਾਰ ਮਿਲਿਆ ਸੀ ਕਿ ਬਜ਼ੁਰਗ ਮਾਤਾ ਦੀ ਸੇਵਾ ਲਈ ਕੁੜੀ ਚਾਹੀਦੀ ਹੈ, ਕੈਸ਼ ਪੇਮੈਂਟ। ਮਹਿਕ ਲਈ ਇਹ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਸੀ। ਦਰਵਾਜ਼ਾ ਖੁੱਲ੍ਹਿਆ, ਸਾਹਮਣੇ ਇੱਕ ਚੰਗਾ ਭਲਾ ਸਰਦਾਰ, ਜਿਸ ਦਾ ਨਾਮ ਜਗਤਾਰ ਸਿੰਘ ਸੀ, ਖੜ੍ਹਾ ਸੀ। ਉਸਨੇ ਮਹਿੰਗੇ ਕੱਪੜੇ ਪਾਏ ਹੋਏ ਸਨ ਤੇ ਗੱਲਬਾਤ ਬਹੁਤ ਹੀ ਮਿੱਠੀ ਸੀ। "ਆਓ ਬੇਟਾ ਜੀ, ਅੰਦਰ ਆਓ।" ਜਗਤਾਰ ਨੇ ਮਹਿਕ ਨੂੰ ਡਰਾਇੰਗ ਰੂਮ ਵਿੱਚ ਬਿਠਾਇਆ। ਘਰ ਅੰਦਰੋਂ ਕਿਸੇ ਮਹਿਲ ਵਰਗਾ ਸੀ। ਜਗਤਾਰ ਨੇ ਗੱਲ ਸ਼ੁਰੂ ਕੀਤੀ, "ਦੇਖ ਪੁੱਤ, ਕੰਮ ਬਹੁਤ ਸੌਖਾ ਹੈ। ਮੇਰੀ ਬੇਬੇ ਜੀ ਉੱਪਰ ਵਾਲੇ ਕਮਰੇ 'ਚ ਰਹਿੰਦੇ ਨੇ। ਉਹ ਬਜ਼ੁਰਗ ਨੇ ਤੇ ਉਹਨਾਂ ਦਾ ਦਿਮਾਗ ਥੋੜ੍ਹਾ ਹਿੱਲਿਆ ਹੋਇਆ ਹੈ। ਉਹ ਕਈ ਵਾਰ ਬਹੁਤ ਅਜੀਬ ਗੱਲਾਂ ਕਰਦੇ ਨੇ, ਗਾਲ੍ਹਾਂ ਕੱਢਦੇ ਨੇ ਤੇ ਕਹਿੰਦੇ ਨੇ ਅਸੀਂ ਉਹਨਾਂ ਨੂੰ ਮਾਰਨ ਲੱਗੇ ਆਂ। ਪਰ ਤੂੰ ਕਿਸੇ ਗੱਲ ਦਾ ਗੁੱਸਾ ਨਹੀਂ ਕਰਨਾ, ਉਹ ਬਿਮਾਰ ਨੇ।" ਮਹਿਕ ਨੇ ਹਾਮੀ ਭਰ ਦਿੱਤੀ। ਫਿਰ ਜਗਤਾਰ ਨੇ ਮੇਜ਼ ਤੋਂ ਇੱਕ ਲਾਲ ਰੰਗ ਦੀ ਸ਼ੀਸ਼ੀ, ਯਾਨੀ ਮੈਡੀਸਨ ਬੋਤਲ ਚੱਕੀ। "ਇਹ ਸਭ ਤੋਂ ਜ਼ਰੂਰੀ ਕੰਮ ਹੈ।" ਜਗਤਾਰ ਦੀ ਆਵਾਜ਼ ਥੋੜ੍ਹੀ ਸਖ਼ਤ ਹੋ ਗਈ। "ਇਹ ਬੇਬੇ ਦੀ ਦਿਮਾਗੀ ਸੰਤੁਲਨ ਦੀ ਦਵਾਈ ਹੈ। ਦਿਨ ਵਿੱਚ ਤਿੰਨ ਵਾਰ ਖਾਣੇ ਤੋਂ ਬਾਅਦ ਦੋ ਚਮਚ ਦੇਣੇ ਹੀ ਦੇਣੇ ਨੇ। ਜੇ ਇਹ ਨਾ ਦਿੱਤੀ ਤਾਂ ਬੇਬੇ ਬਹੁਤ ਹਿੰਸਕ, ਯਾਨੀ ਵਾਇਲੈਂਟ ਹੋ ਜਾਂਦੀ ਹੈ। ਯਾਦ ਰੱਖੀਂ, ਇੱਕ ਖੁਰਾਕ ਵੀ ਮਿਸ ਨਹੀਂ ਹੋਣੀ ਚਾਹੀਦੀ।" ਮਹਿਕ ਨੇ ਸ਼ੀਸ਼ੀ ਫੜ ਲਈ। ਸ਼ੀਸ਼ੀ 'ਤੇ ਕੋਈ ਲੇਬਲ ਨਹੀਂ ਸੀ, ਬੱਸ ਗੂੜ੍ਹਾ ਲਾਲ ਰੰਗ ਚਮਕ ਰਿਹਾ ਸੀ। ਜਗਤਾਰ ਮਹਿਕ ਨੂੰ ਉੱਪਰ ਵਾਲੇ ਕਮਰੇ ਵਿੱਚ ਲੈ ਗਿਆ। ਕਮਰੇ ਵਿੱਚ ਦਿਨ ਵੇਲੇ ਵੀ ਪਰਦੇ ਸੁੱਟੇ ਹੋਏ ਸਨ, ਥੋੜ੍ਹਾ ਹਨੇਰਾ ਸੀ ਤੇ ਇੱਕ ਅਜੀਬ ਜਿਹੀ ਦਵਾਈਆਂ ਵਾਲੀ ਬੋ ਆ ਰਹੀ ਸੀ। ਬੈੱਡ 'ਤੇ ਇੱਕ ਕਮਜ਼ੋਰ ਜਿਹੀ ਬੇਬੇ ਪਈ ਸੀ, ਜਿਸ ਦੀਆਂ ਅੱਖਾਂ ਬੰਦ ਸਨ। "ਇਹ ਸੁੱਤੇ ਨੇ, ਜਦੋਂ ਉੱਠਣ ਤਾਂ ਖਾਣਾ ਦੇ ਦੇਈਂ।"
ਇਹ ਕਹਿ ਕੇ ਜਗਤਾਰ ਬਾਹਰ ਚਲਾ ਗਿਆ ਤੇ ਖੜਕਾ ਹੋਇਆ, ਬਾਹਰੋਂ ਕੁੰਡੀ ਲਗਾ ਦਿੱਤੀ। ਮਹਿਕ ਹੈਰਾਨ ਹੋ ਗਈ, ਬਾਹਰੋਂ ਕੁੰਡੀ ਕਿਉਂ? ਪਰ ਉਸਨੇ ਸੋਚਿਆ ਸ਼ਾਇਦ ਬੇਬੇ ਭੱਜ ਨਾ ਜਾਵੇ, ਇਸ ਕਰਕੇ ਲਗਾਈ ਹੋਵੇਗੀ। ਮਹਿਕ ਕੁਰਸੀ 'ਤੇ ਬੈਠ ਕੇ ਆਪਣੀ ਕਿਤਾਬ ਪੜ੍ਹਨ ਲੱਗੀ। ਕਮਰੇ ਵਿੱਚ ਬਿਲਕੁਲ ਚੁੱਪ ਸੀ। ਅਚਾਨਕ ਬੈੱਡ ਤੋਂ ਚਾਦਰ ਹਿੱਲਣ ਦੀ ਆਵਾਜ਼ ਆਈ। ਮਹਿਕ ਨੇ ਦੇਖਿਆ ਕਿ ਬੇਬੇ ਨੇ ਅੱਖਾਂ ਖੋਲ੍ਹ ਲਈਆਂ ਸਨ, ਪਰ ਉਹ ਅੱਖਾਂ ਪਾਗਲਾਂ ਵਾਲੀਆਂ ਨਹੀਂ ਸਨ। ਉਹਨਾਂ ਵਿੱਚ ਡਰ ਸੀ, ਬਹੁਤ ਡੂੰਘਾ ਡਰ। ਬੇਬੇ ਨੇ ਕੰਬਦੇ ਹੱਥਾਂ ਨਾਲ ਇਸ਼ਾਰਾ ਕੀਤਾ, "ਪਾਣੀ।" ਮਹਿਕ ਨੇ ਜਲਦੀ ਨਾਲ ਪਾਣੀ ਦਾ ਗਿਲਾਸ ਭਰਿਆ ਤੇ ਬੇਬੇ ਦੇ ਮੂੰਹ ਨੂੰ ਲਾਇਆ। ਪਾਣੀ ਪੀਣ ਤੋਂ ਬਾਅਦ ਬੇਬੇ ਨੇ ਮਹਿਕ ਦਾ ਹੱਥ ਘੁੱਟ ਕੇ ਫੜ ਲਿਆ। ਉਸ ਦੀ ਪਕੜ ਵਿੱਚ ਇੰਨੀ ਜਾਨ ਸੀ ਕਿ ਮਹਿਕ ਡਰ ਗਈ। ਮਹਿਕ ਆਪਣਾ ਹੱਥ ਛੁਡਾਉਣ ਹੀ ਲੱਗੀ ਸੀ ਕਿ ਬੇਬੇ ਨੇ ਉਸ ਨੂੰ ਆਪਣੇ ਨੇੜੇ ਖਿੱਚਿਆ। ਖਿੜਕੀ ਦੀ ਇੱਕ ਚੀਤ ਵਿੱਚੋਂ ਧੁੱਪ ਬੇਬੇ ਦੇ ਚਿਹਰੇ 'ਤੇ ਪੈ ਰਹੀ ਸੀ। ਬੇਬੇ ਨੇ ਬਹੁਤ ਹੀ ਧੀਮੀ ਪਰ ਸਾਫ਼ ਆਵਾਜ਼ ਵਿੱਚ ਕਿਹਾ, "ਧੀਏ, ਤੂੰ ਵੀ ਉਹਨਾਂ ਨਾਲ ਰਲੀ ਹੋਈ ਹੈਂ? ਤੂੰ ਵੀ ਮੈਨੂੰ ਮਾਰਨ ਆਈ ਹੈਂ?" ਮਹਿਕ ਘਬਰਾ ਗਈ, "ਨਹੀਂ ਬੇਬੇ ਜੀ, ਮੈਂ ਤਾਂ ਤੁਹਾਡੀ ਦੇਖਭਾਲ ਕਰਨ ਆਈ ਹਾਂ। ਮੈਂ ਤਾਂ ਦਵਾਈ ਦੇਣ ਆਈ ਹਾਂ ਤੁਹਾਨੂੰ।" ਸ਼ਬਦ ਸੁਣਦੇ ਹੀ ਬੇਬੇ ਦੀਆਂ ਅੱਖਾਂ ਫਟ ਗਈਆਂ। "ਨਾ ਬੇਬੇ ਜੀ, ਕੀ? ਉਹ ਦਵਾਈ ਨਹੀਂ, ਉਹ ਜ਼ਹਿਰ ਹੈ। ਉਹ ਮੇਰੀ ਯਾਦਾਸ਼ਤ ਖ਼ਤਮ ਕਰ ਰਹੀ ਹੈ। ਮੈਨੂੰ ਬਚਾ ਲੈ ਧੀਏ, ਮੈਂ ਪਾਗਲ ਨਹੀਂ ਹਾਂ। ਇਹ ਮੇਰੇ ਪੁੱਤ ਮੈਨੂੰ ਜਿਉਂਦੇ ਜੀ ਲਾਸ਼ ਬਣਾ ਰਹੇ ਨੇ।" ਕੀ ਮਹਿਕ ਬੇਬੇ ਦੀ ਗੱਲ ਮੰਨੇਗੀ ਜਾਂ ਇਸ ਨੂੰ ਪਾਗਲਪਨ ਸਮਝ ਕੇ ਨਜ਼ਰਅੰਦਾਜ਼ ਕਰ ਦੇਵੇਗੀ? ਮਹਿਕ ਨੇ ਘਬਰਾ ਕੇ ਆਪਣਾ ਹੱਥ ਬੇਬੇ ਦੀ ਪਕੜ ਤੋਂ ਛੁਡਾਇਆ। ਉਸ ਦੇ ਕੰਨਾਂ ਵਿੱਚ ਜਗਤਾਰ ਦੀ ਉਹ ਗੱਲ ਗੂੰਜ ਰਹੀ ਸੀ, "ਇਹ ਬਹੁਤ ਝੂਠ ਬੋਲਦੀ ਹੈ, ਕਹਾਣੀਆਂ ਬਣਾਉਂਦੀ ਹੈ।" ਮਹਿਕ ਨੇ ਆਪਣੇ ਆਪ ਨੂੰ ਸਮਝਾਇਆ, "ਨਹੀਂ ਮਹਿਕ, ਤੂੰ ਇੱਥੇ ਸਿਰਫ਼ ਨੌਕਰੀ ਕਰਨ ਆਈ ਹੈਂ, ਇਹਨਾਂ ਦੇ ਘਰੇਲੂ ਕਲੇਸ਼ ਵਿੱਚ ਨਾ ਪੈ। ਤੈਨੂੰ ਅਗਲੇ ਹਫ਼ਤੇ ਫੀਸ ਚਾਹੀਦੀ ਹੈ।" ਉਸਨੇ ਜ਼ਬਰਦਸਤੀ ਚਮਚ ਭਰਿਆ ਤੇ ਬੇਬੇ ਦੇ ਮੂੰਹ ਵੱਲ ਕੀਤਾ। "ਬੇਬੇ ਜੀ, ਜ਼ਿੱਦ ਨਾ ਕਰੋ, ਇਹ ਦਵਾਈ ਤੁਹਾਡੇ ਭਲੇ ਲਈ ਹੈ।" ਬੇਬੇ ਦੀਆਂ ਅੱਖਾਂ ਵਿੱਚੋਂ ਬੇਬਸੀ ਦੇ ਹੰਝੂ ਡਿੱਗ ਗਏ। ਉਸਨੇ ਵਿਰੋਧ ਕਰਨਾ ਛੱਡ ਦਿੱਤਾ ਤੇ ਚੁੱਪਚਾਪ ਉਹ ਕੌੜੀ ਦਵਾਈ ਪੀ ਲਈ। ਪਰ ਦਵਾਈ ਅੰਦਰ ਜਾਂਦੇ ਸਾਰ ਹੀ ਜੋ ਹੋਇਆ, ਉਸਨੇ ਮਹਿਕ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਸਿਰਫ਼ 5 ਮਿੰਟਾਂ ਦੇ ਅੰਦਰ ਬੇਬੇ, ਜੋ ਹੁਣੇ ਸਾਫ਼-ਸਾਫ਼ ਗੱਲਾਂ ਕਰ ਰਹੀ ਸੀ, ਉਸ ਦੀ ਜ਼ੁਬਾਨ ਲੜਖੜਾਉਣ ਲੱਗੀ। ਉਸ ਦੀਆਂ ਅੱਖਾਂ ਪਥਰਾ ਗਈਆਂ ਤੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਬੈੱਡ 'ਤੇ ਡਿੱਗ ਪਈ। ਮਹਿਕ ਡਰ ਗਈ, ਇਹ ਕਿਹੋ ਜਿਹੀ ਦਵਾਈ ਹੈ? ਇਹ ਤਾਂ ਬੰਦੇ ਨੂੰ ਠੀਕ ਕਰਨ ਦੀ ਬਜਾਏ ਸੁੰਨ ਕਰ ਰਹੀ ਹੈ। ਅਗਲੇ 2 ਦਿਨ ਇਹੀ ਸਿਲਸਿਲਾ ਚੱਲਦਾ ਰਿਹਾ। ਮਹਿਕ ਦਵਾਈ ਦਿੰਦੀ, ਬੇਬੇ ਬੇਹੋਸ਼ ਹੋ ਜਾਂਦੀ। ਮਹਿਕ ਦਾ ਦਿਲ ਨਹੀਂ ਮੰਨ ਰਿਹਾ ਸੀ, ਪਰ ਫੀਸ ਦੀ ਮਜਬੂਰੀ ਨੇ ਉਸ ਦਾ ਮੂੰਹ ਬੰਦ ਰੱਖਿਆ ਹੋਇਆ ਸੀ। ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਤੀਜੀ ਸ਼ਾਮ ਜਦੋਂ ਮਹਿਕ ਦਵਾਈ ਦੇਣ ਲੱਗੀ ਤਾਂ ਬਾਹਰੋਂ ਕਿਸੇ ਗੱਡੀ ਦੇ ਹਾਰਨ ਦੀ ਤੇਜ਼ ਆਵਾਜ਼ ਆਈ। ਮਹਿਕ ਡਰ ਗਈ। ਉਸ ਦੇ ਹੱਥੋਂ ਲਾਲ ਸ਼ੀਸ਼ੀ ਛੁੱਟ ਗਈ। ਸ਼ੀਸ਼ੀ ਫ਼ਰਸ਼ 'ਤੇ ਡਿੱਗੀ ਤੇ ਚੂਰ-ਚੂਰ ਹੋ ਗਈ। ਗੂੜ੍ਹਾ ਲਾਲ ਰੰਗ ਖ਼ੂਨ ਵਾਂਗ ਫ਼ਰਸ਼ 'ਤੇ ਫੈਲ ਗਿਆ।
ਮਹਿਕ ਦੇ ਸਾਹ ਰੁਕ ਗਏ। ਹਾਏ ਰੱਬਾ, ਜਗਤਾਰ ਜੀ ਨੂੰ ਪਤਾ ਲੱਗਾ ਤਾਂ ਉਹ ਮੈਨੂੰ ਕੱਢ ਦੇਵੇਗਾ, ਪੈਸੇ ਵੀ ਘੱਟ ਲਵੇਗਾ। ਉਸਨੇ ਜਲਦੀ-ਜਲਦੀ ਫ਼ਰਸ਼ ਸਾਫ਼ ਕੀਤਾ। ਜਗਤਾਰ ਘਰ ਨਹੀਂ ਸੀ, ਉਹ ਕਿਸੇ ਪਾਰਟੀ 'ਤੇ ਗਿਆ ਹੋਇਆ ਸੀ। ਮਹਿਕ ਕੋਲ ਹੋਰ ਦਵਾਈ ਨਹੀਂ ਸੀ। ਉਸ ਰਾਤ ਬੇਬੇ ਨੂੰ ਉਹ ਖੁਰਾਕ ਨਹੀਂ ਮਿਲੀ। ਅਗਲੀ ਸਵੇਰ ਜੋ ਹੋਇਆ, ਉਸਨੇ ਮਹਿਕ ਦਾ ਸ਼ੱਕ ਯਕੀਨ ਵਿੱਚ ਬਦਲ ਦਿੱਤਾ। ਸਵੇਰੇ 7 ਵਜੇ ਜਦੋਂ ਸੂਰਜ ਦੀ ਰੋਸ਼ਨੀ ਕਮਰੇ ਵਿੱਚ ਆਈ, ਤਾਂ ਮਹਿਕ ਡਰਦੇ-ਡਰਦੇ ਅੰਦਰ ਗਈ ਕਿ ਸ਼ਾਇਦ ਬੇਬੇ ਬਿਮਾਰ ਹੋਵੇਗੀ। ਪਰ ਸਾਹਮਣੇ ਦਾ ਨਜ਼ਾਰਾ ਦੇਖ ਕੇ ਉਹ ਹੈਰਾਨ ਰਹਿ ਗਈ। ਬੇਬੇ ਬੈੱਡ 'ਤੇ ਉੱਠ ਕੇ ਬੈਠੀ ਸੀ। ਉਸ ਦੀਆਂ ਅੱਖਾਂ ਵਿੱਚ ਕੋਈ ਨਸ਼ਾ ਨਹੀਂ ਸੀ, ਕੋਈ ਗੁੱਸਾ ਨਹੀਂ ਸੀ। ਉਹ ਬਿਲਕੁਲ ਸ਼ਾਂਤ ਤੇ ਸਮਝਦਾਰ ਲੱਗ ਰਹੀ ਸੀ। ਬੇਬੇ ਨੇ ਮਹਿਕ ਨੂੰ ਦੇਖ ਕੇ ਮੁਸਕਰਾਇਆ, "ਧੀਏ, ਅੱਜ ਮੇਰਾ ਸਿਰ ਭਾਰਾ ਨਹੀਂ ਹੈ। ਸ਼ਾਇਦ ਰੱਬ ਨੇ ਮੇਰੀ ਸੁਣ ਲਈ।" ਬੇਬੇ ਨੇ ਇਸ਼ਾਰੇ ਨਾਲ ਮਹਿਕ ਨੂੰ ਕੋਲ ਬੁਲਾਇਆ। ਉਸਨੇ ਆਪਣੇ ਸਿਰਹਾਣੇ ਹੇਠੋਂ ਇੱਕ ਪੁਰਾਣੀ ਫੋਟੋ ਕੱਢੀ। ਇਹ ਪੰਜਾਬ ਦੇ ਇੱਕ ਵੱਡੇ ਖੇਤਾਂ ਵਾਲੇ ਘਰ ਦੀ ਫੋਟੋ ਸੀ। "ਮਹਿਕ," ਬੇਬੇ ਨੇ ਸਾਫ਼ ਆਵਾਜ਼ ਵਿੱਚ ਕਿਹਾ, "ਮੇਰਾ ਪੁੱਤ ਜਗਤਾਰ ਮੈਨੂੰ ਪਾਗਲ ਨਹੀਂ, ਮੈਨੂੰ ਅਯੋਗ ਸਾਬਿਤ ਕਰਨਾ ਚਾਹੁੰਦਾ ਹੈ। ਜਲੰਧਰ ਕੋਲ ਮੇਰੇ ਨਾਮ 'ਤੇ 10 ਕਿੱਲੇ ਜ਼ਮੀਨ ਹੈ, ਜਿਸ ਦੀ ਕੀਮਤ ਕਰੋੜਾਂ ਵਿੱਚ ਹੈ। ਅੱਜ ਦੁਪਹਿਰੇ ਵਕੀਲ ਆਉਣਗੇ। ਜੇ ਉਹਨਾਂ ਦੇ ਸਾਹਮਣੇ ਮੈਂ ਬੇਹੋਸ਼ ਰਹੀ, ਤਾਂ ਜਗਤਾਰ ਮੇਰੇ ਅੰਗੂਠੇ ਲਗਵਾ ਕੇ ਸਾਰੀ ਜ਼ਮੀਨ ਆਪਣੇ ਨਾਮ ਕਰਵਾ ਲਵੇਗਾ। ਫਿਰ ਉਹ ਮੈਨੂੰ ਓਲਡ ਏਜ ਹੋਮ ਸੁੱਟ ਦੇਵੇਗਾ ਜਾਂ ਮਾਰ ਦੇਵੇਗਾ।" ਮਹਿਕ ਕੰਬ ਗਈ। ਇਹ ਕੋਈ ਕਹਾਣੀ ਨਹੀਂ ਸੀ, ਇਹ ਇੱਕ ਸਾਜ਼ਿਸ਼ ਸੀ। "ਮੈਂ ਕੀ ਕਰਾਂ ਬੇਬੇ?" ਮਹਿਕ ਨੇ ਪੁੱਛਿਆ। ਅਜੇ ਉਹ ਗੱਲ ਕਰ ਹੀ ਰਹੀਆਂ ਸਨ ਕਿ ਹੇਠੋਂ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਈ। ਭਾਰੀ ਕਦਮਾਂ ਦੀ ਆਵਾਜ਼ ਪੌੜੀਆਂ ਚੜ੍ਹਨ ਲੱਗੀ। ਜਗਤਾਰ ਵਾਪਸ ਆ ਗਿਆ ਸੀ ਤੇ ਉਹ ਇਕੱਲਾ ਨਹੀਂ ਸੀ। ਉਸ ਦੇ ਨਾਲ ਦੋ ਹੋਰ ਆਦਮੀ ਸਨ, ਸ਼ਾਇਦ ਵਕੀਲ। ਜਗਤਾਰ ਨੇ ਬਾਹਰੋਂ ਆਵਾਜ਼ ਮਾਰੀ, "ਮਹਿਕ, ਦਰਵਾਜ਼ਾ ਖੋਲ੍ਹ। ਬੇਬੇ ਨੇ ਦਵਾਈ ਪੀ ਲਈ ਸੀ ਨਾ? ਵਕੀਲ ਸਾਹਬ ਆਏ ਨੇ ਸਾਈਨ ਕਰਵਾਉਣ।" ਮਹਿਕ ਦੇ ਹੱਥ-ਪੈਰ ਠੰਡੇ ਹੋ ਗਏ। ਫ਼ਰਸ਼ 'ਤੇ ਦਵਾਈ ਦੀ ਸ਼ੀਸ਼ੀ ਟੁੱਟੀ ਪਈ ਸੀ, ਨਿਸ਼ਾਨ ਹਾਲੇ ਵੀ ਹਲਕਾ ਜਿਹਾ ਦਿਖ ਰਿਹਾ ਸੀ ਤੇ ਬੈੱਡ 'ਤੇ ਬੇਬੇ ਪੂਰੇ ਹੋਸ਼ ਵਿੱਚ ਬੈਠੀ ਸੀ। ਜੇ ਜਗਤਾਰ ਅੰਦਰ ਆ ਜਾਵੇਗਾ ਤਾਂ ਪਤਾ ਲੱਗ ਜਾਵੇਗਾ ਕਿ ਦਵਾਈ ਨਹੀਂ ਦਿੱਤੀ। ਹੁਣ ਮਹਿਕ ਕੀ ਕਰੇਗੀ? ਕੀ ਉਹ ਦਰਵਾਜ਼ਾ ਖੋਲ੍ਹੇਗੀ ਜਾਂ ਕੋਈ ਹੋਰ ਬਹਾਨਾ ਬਣਾ ਕੇ ਬੇਬੇ ਨੂੰ ਬਚਾਉਣ ਦੀ ਕੋਸ਼ਿਸ਼ ਕਰੇਗੀ? ਦਰਵਾਜ਼ੇ 'ਤੇ ਜਗਤਾਰ ਦੀ ਦਸਤਕ ਤੇਜ਼ ਹੁੰਦੀ ਜਾ ਰਹੀ ਸੀ। ਠੱਕ-ਠੱਕ ਦੀ ਆਵਾਜ਼। "ਮਹਿਕ, ਦਰਵਾਜ਼ਾ ਖੋਲ੍ਹ, ਨਹੀਂ ਤਾਂ ਤੋੜ ਦੇਵਾਂਗਾ।" ਜਗਤਾਰ ਦੀ ਆਵਾਜ਼ ਵਿੱਚ ਗੁੱਸਾ ਸੀ। ਕਮਰੇ ਦੇ ਅੰਦਰ ਮਹਿਕ ਦਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ। ਉਸਨੇ ਬੇਬੇ ਵੱਲ ਦੇਖਿਆ। ਬੇਬੇ ਦੀਆਂ ਅੱਖਾਂ ਵਿੱਚ ਡਰ ਸੀ। ਮਹਿਕ ਨੇ ਬਿਨਾਂ ਕੁਝ ਬੋਲੇ ਆਪਣੀ ਉਂਗਲ ਬੁੱਲ੍ਹਾਂ 'ਤੇ ਰੱਖੀ ਤੇ ਇਸ਼ਾਰਾ ਕੀਤਾ, "ਸੌਂ ਜਾਣ ਦਾ ਨਾਟਕ ਕਰੋ।" ਬੇਬੇ ਸਮਝ ਗਈ। ਉਹ ਤੁਰੰਤ ਬੈੱਡ 'ਤੇ ਲੇਟ ਗਈ ਤੇ ਅੱਖਾਂ ਬੰਦ ਕਰਕੇ ਸਾਹ ਹੌਲੀ ਕਰ ਲਿਆ, ਜਿਵੇਂ ਉਹ ਦਵਾਈ ਦੇ ਅਸਰ ਹੇਠ ਬੇਹੋਸ਼ ਹੋਵੇ। ਮਹਿਕ ਨੇ ਇੱਕ ਲੰਮਾ ਸਾਹ ਲਿਆ ਤੇ ਕੰਬਦੇ ਹੱਥਾਂ ਨਾਲ ਦਰਵਾਜ਼ੇ ਦੀ ਕੁੰਡੀ ਖੋਲ੍ਹ ਦਿੱਤੀ। ਦਰਵਾਜ਼ਾ ਖੁੱਲ੍ਹਦੇ ਹੀ ਜਗਤਾਰ ਅੰਦਰ ਧੱਕੇ ਨਾਲ ਵੜਿਆ। ਉਸ ਦੇ ਪਿੱਛੇ ਦੋ ਵਕੀਲ ਸਨ, ਜਿਨ੍ਹਾਂ ਦੇ ਹੱਥਾਂ ਵਿੱਚ ਫਾਈਲਾਂ ਸਨ। ਬਾਹਰੋਂ ਸੂਰਜ ਦੀ ਤੇਜ਼ ਰੋਸ਼ਨੀ ਕਮਰੇ ਵਿੱਚ ਆ ਰਹੀ ਸੀ, ਜਿਸ ਨਾਲ ਹਵਾ ਵਿੱਚ ਉੱਡਦੀ ਧੂੜ ਸਾਫ਼ ਦਿਖਾਈ ਦੇ ਰਹੀ ਸੀ। "ਐਨਾ ਟਾਈਮ ਕਿਉਂ ਲਾਇਆ?" ਜਗਤਾਰ ਨੇ ਮਹਿਕ ਨੂੰ ਘੂਰਿਆ। "ਜੀ, ਮੈਂ ਬਾਥਰੂਮ ਵਿੱਚ ਸੀ।"
ਮਹਿਕ ਨੇ ਝੂਠ ਬੋਲਿਆ। ਜਗਤਾਰ ਨੇ ਸ਼ੱਕੀ ਨਜ਼ਰਾਂ ਨਾਲ ਮਹਿਕ ਵੱਲ ਦੇਖਿਆ, ਫਿਰ ਉਸਦੀ ਨਜ਼ਰ ਬੈੱਡ 'ਤੇ ਪਈ ਬੇਬੇ ਵੱਲ ਗਈ। "ਦਵਾਈ ਦਿੱਤੀ ਸੀ ਟਾਈਮ 'ਤੇ?" ਜਗਤਾਰ ਨੇ ਪੁੱਛਿਆ। "ਹਾਂਜੀ ਭਾਜੀ।" ਮਹਿਕ ਦਾ ਗਲਾ ਸੁੱਕਿਆ ਹੋਇਆ ਸੀ। ਜਗਤਾਰ ਨੇ ਵਕੀਲਾਂ ਵੱਲ ਦੇਖ ਕੇ ਕਿਹਾ, "ਦੇਖ ਲਿਓ ਜੀ, ਮਾਤਾ ਜੀ ਸੁੱਤੇ ਪਏ ਨੇ, ਬਿਮਾਰੀ ਕਰਕੇ ਜ਼ਿਆਦਾ ਬੋਲ ਨਹੀਂ ਸਕਦੇ, ਪਰ ਇਹਨਾਂ ਦੀ ਰਜ਼ਾਮੰਦੀ ਹੈ, ਆਪਾਂ ਅੰਗੂਠਾ ਲਗਵਾ ਲੈਂਦੇ ਹਾਂ।" ਵਕੀਲ ਨੇ ਫਾਈਲ ਖੋਲ੍ਹ ਦਿੱਤੀ। ਜਗਤਾਰ ਬੈੱਡ ਦੇ ਕੋਲ ਗਿਆ। ਉਸਨੇ ਬੇਬੇ ਦਾ ਹੱਥ ਫੜਿਆ। ਆਮ ਤੌਰ 'ਤੇ ਦਵਾਈ ਪੀਣ ਤੋਂ ਬਾਅਦ ਬੇਬੇ ਦਾ ਸਰੀਰ ਢਿੱਲਾ ਪੈ ਜਾਂਦਾ ਸੀ, ਪਰ ਅੱਜ ਬੇਬੇ ਦਾ ਹੱਥ ਸਖ਼ਤ ਸੀ। ਜਗਤਾਰ ਨੂੰ ਮਹਿਸੂਸ ਹੋਇਆ ਕਿ ਮਾਸਪੇਸ਼ੀਆਂ ਵਿੱਚ ਤਾਕਤ ਹੈ। ਜਗਤਾਰ ਨੇ ਜ਼ਬਰਦਸਤੀ ਬੇਬੇ ਦਾ ਅੰਗੂਠਾ ਸਿਆਹੀ ਵੱਲ ਕੀਤਾ, ਪਰ ਬੇਬੇ ਨੇ ਆਪਣੀ ਮੁੱਠੀ ਘੁੱਟ ਲਈ। ਜਗਤਾਰ ਨੇ ਜ਼ੋਰ ਲਾਇਆ, ਪਰ ਮੁੱਠੀ ਨਹੀਂ ਖੁੱਲ੍ਹੀ। ਵਕੀਲ ਹੈਰਾਨ ਹੋ ਕੇ ਦੇਖ ਰਹੇ ਸਨ। "ਇਹ ਕੀ ਹੈ? ਇਹ ਤਾਂ ਪੂਰਾ ਜ਼ੋਰ ਲਗਾ ਰਹੇ ਨੇ।" ਇੱਕ ਵਕੀਲ ਨੇ ਕਿਹਾ, "ਮਿਸਟਰ ਜਗਤਾਰ ਜੇ ਹੋਸ਼ ਵਿੱਚ ਨਹੀਂ ਹਨ, ਤਾਂ ਮੁੱਠੀ ਕਿਵੇਂ ਬੰਦ ਹੈ?" ਜਗਤਾਰ ਦੇ ਮੱਥੇ 'ਤੇ ਪਸੀਨਾ ਆ ਗਿਆ। ਉਸਨੇ ਗੁੱਸੇ ਵਿੱਚ ਬੇਬੇ ਦਾ ਗੁੱਟ ਮਰੋੜਨ ਦੀ ਕੋਸ਼ਿਸ਼ ਕੀਤੀ। ਮਹਿਕ ਤੋਂ ਇਹ ਦੇਖਿਆ ਨਹੀਂ ਗਿਆ। ਉਹ ਬੇਬਸ ਖੜ੍ਹੀ ਸੀ। ਅਚਾਨਕ ਜਗਤਾਰ ਦੀ ਨਜ਼ਰ ਫ਼ਰਸ਼ ਦੇ ਕੋਨੇ 'ਤੇ ਪਈ, ਜਿੱਥੇ ਮਹਿਕ ਨੇ ਸਫ਼ਾਈ ਕੀਤੀ ਸੀ। ਉੱਥੇ ਕਾਰਪੇਟ ਥੋੜ੍ਹਾ ਜਿਹਾ ਗਿੱਲਾ ਸੀ ਤੇ ਲਾਲ ਰੰਗ ਦਾ ਇੱਕ ਬਹੁਤ ਬਾਰੀਕ ਦਾਗ਼ ਰਹਿ ਗਿਆ ਸੀ। ਜਗਤਾਰ ਦਾ ਦਿਮਾਗ਼ ਠਣਕਿਆ। ਉਸਨੇ ਮਹਿਕ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਸ਼ੈਤਾਨ ਜਾਗ ਪਿਆ ਸੀ। ਉਹ ਸਮਝ ਗਿਆ ਸੀ ਕਿ ਦਵਾਈ ਨਹੀਂ ਦਿੱਤੀ ਗਈ, ਬੇਬੇ ਜਾਗ ਰਹੀ ਹੈ। ਜਗਤਾਰ ਨੇ ਵਕੀਲਾਂ ਨੂੰ ਝੂਠੀ ਮੁਸਕਰਾਹਟ ਨਾਲ ਕਿਹਾ, "ਤੁਸੀਂ 2 ਮਿੰਟ ਰੁਕੋ। ਮਾਤਾ ਜੀ ਨੂੰ ਸ਼ਾਇਦ ਵਾਸ਼ਰੂਮ ਜਾਣਾ ਹੈ, ਮੈਂ ਮਹਿਕ ਨਾਲ ਗੱਲ ਕਰ ਲਵਾਂ।" ਵਕੀਲ ਕਮਰੇ ਤੋਂ ਬਾਹਰ ਚਲੇ ਗਏ। ਜਿਵੇਂ ਹੀ ਦਰਵਾਜ਼ਾ ਬੰਦ ਹੋਇਆ, ਜਗਤਾਰ ਨੇ ਮਹਿਕ ਦੀ ਧੌਣ ਫੜ ਲਈ ਤੇ ਉਸਨੂੰ ਕੰਧ ਨਾਲ ਲਗਾ ਦਿੱਤਾ। "ਤੂੰ ਦਵਾਈ ਨਹੀਂ ਦਿੱਤੀ ਨਾ?" ਜਗਤਾਰ ਗਰਜਿਆ। "ਤੂੰ ਮੇਰੀ ਖੇਡ ਖ਼ਰਾਬ ਕਰ ਦਿੱਤੀ। ਹੁਣ ਦੇਖ ਮੈਂ ਤੇਰਾ ਕੀ ਹਾਲ ਕਰਦਾ ਹਾਂ।" ਬੇਬੇ ਨੇ ਅੱਖਾਂ ਖੋਲ੍ਹ ਲਈਆਂ ਤੇ ਬੈੱਡ ਤੋਂ ਉੱਠਣ ਦੀ ਕੋਸ਼ਿਸ਼ ਕੀਤੀ। "ਛੱਡ ਦੇ ਉਹਨੂੰ ਜਗਤਾਰ, ਉਹ ਮਾਸੂਮ ਹੈ।" ਜਗਤਾਰ ਨੇ ਜੇਬ ਵਿੱਚੋਂ ਇੱਕ ਸਰਿੰਜ ਕੱਢੀ, ਜੋ ਸ਼ਾਇਦ ਐਮਰਜੈਂਸੀ ਲਈ ਰੱਖੀ ਸੀ। "ਅੱਜ ਅੰਗੂਠਾ ਤਾਂ ਲੱਗੇਗਾ ਹੀ, ਚਾਹੇ ਹੋਸ਼ ਵਿੱਚ ਹੋਵੇ ਜਾਂ ਪੱਕੀ ਨੀਂਦ ਵਿੱਚ।" ਜਗਤਾਰ ਸਰਿੰਜ ਲੈ ਕੇ ਬੇਬੇ ਵੱਲ ਵਧਿਆ। ਮਹਿਕ ਕੰਧ ਨਾਲ ਲੱਗੀ ਹੋਈ ਸੀ। ਸਾਹਮਣੇ ਮੌਤ ਖੜ੍ਹੀ ਸੀ। ਕੀ ਉਹ ਜਗਤਾਰ ਨੂੰ ਰੋਕ ਪਾਵੇਗੀ ਜਾਂ ਅੱਜ ਇਸ ਕਮਰੇ ਵਿੱਚ ਦੋ ਲਾਸ਼ਾਂ ਮਿਲਣਗੀਆਂ? ਜਗਤਾਰ ਦੇ ਹੱਥ ਵਿੱਚ ਫੜੀ ਉਹ ਨੁਕੀਲੀ ਸਰਿੰਜ ਸੂਰਜ ਦੀ ਰੋਸ਼ਨੀ ਵਿੱਚ ਚਮਕੀ। ਉਸ ਦੀਆਂ ਅੱਖਾਂ ਵਿੱਚ ਖ਼ੂਨ ਉਤਰਿਆ ਹੋਇਆ ਸੀ। ਉਹ ਬੇਬੇ ਵੱਲ ਵਧਿਆ। "ਅੱਜ ਤੇਰਾ ਕਿੱਸਾ ਹੀ ਖ਼ਤਮ ਕਰ ਦਿੰਦਾ ਹਾਂ, ਰੋਜ਼-ਰੋਜ਼ ਦਾ ਸਿਆਪਾ ਮੁੱਕੇ।" ਬੇਬੇ ਡਰ ਦੇ ਮਾਰੇ ਬੈੱਡ ਦੇ ਪਿੱਛੇ ਸੁੰਗੜ ਗਈ। "ਮਹਿਕ, ਬਚਾ ਲੈ ਧੀਏ।" ਮਹਿਕ, ਜੋ ਹੁਣ ਤੱਕ ਕੰਧ ਨਾਲ ਲੱਗੀ ਖੜ੍ਹੀ ਸੀ, ਉਸਦੇ ਅੰਦਰ ਅਚਾਨਕ ਇੱਕ ਅਜੀਬ ਜਿਹੀ ਤਾਕਤ ਆ ਗਈ। ਉਸਨੇ ਆਪਣੀ ਮਾਂ ਦਾ ਚਿਹਰਾ ਯਾਦ ਕੀਤਾ। ਉਸਨੇ ਸੋਚਿਆ, ਜੇ ਅੱਜ ਮੈਂ ਕੁਝ ਨਾ ਕੀਤਾ ਤਾਂ ਮੈਂ ਸਾਰੀ ਉਮਰ ਆਪਣੀਆਂ ਨਜ਼ਰਾਂ ਵਿੱਚ ਡਿੱਗ ਜਾਵਾਂਗੀ। ਜਿਵੇਂ ਹੀ ਜਗਤਾਰ ਬੇਬੇ ਦੀ ਬਾਂਹ ਫੜਨ ਲਈ ਝੁਕਿਆ, ਤਾਂ ਮਹਿਕ ਨੇ ਕੋਲ ਪਏ ਸਾਈਡ ਟੇਬਲ ਤੋਂ ਇੱਕ ਭਾਰੀ ਲੈਂਪ ਚੱਕਿਆ ਤੇ ਪੂਰੀ ਜਾਨ ਲਾ ਦਿੱਤੀ ਤੇ ਜਗਤਾਰ ਦੇ ਮੋਢੇ 'ਤੇ ਦੇ ਮਾਰਿਆ। ਧੜਾਮ! ਲੈਂਪ ਟੁੱਟ ਗਿਆ। ਜਗਤਾਰ ਦੇ ਮੂੰਹ ਵਿੱਚੋਂ ਦਰਦ ਭਰੀ ਚੀਕ ਨਿਕਲੀ ਤੇ ਸਰਿੰਜ ਉਸਦੇ ਹੱਥੋਂ ਛੁੱਟ ਕੇ ਦੂਰ ਫ਼ਰਸ਼ 'ਤੇ ਜਾ ਡਿੱਗੀ। "ਤੇਰੀ ਐਨੀ ਹਿੰਮਤ!" ਜਗਤਾਰ ਦਰਦ ਨਾਲ ਕੁਰਲਾਉਂਦਾ ਹੋਇਆ ਮਹਿਕ ਵੱਲ ਮੁੜਿਆ। ਉਹ ਇੱਕ ਜ਼ਖ਼ਮੀ ਸ਼ੇਰ ਵਾਂਗ ਮਹਿਕ 'ਤੇ ਝਪਟਿਆ। ਉਸਨੇ ਮਹਿਕ ਨੂੰ ਵਾਲਾਂ ਤੋਂ ਫੜ ਕੇ ਉਸਨੂੰ ਜ਼ਮੀਨ 'ਤੇ ਸੁੱਟ ਦਿੱਤਾ। ਮਹਿਕ ਦਾ ਸਿਰ ਫ਼ਰਸ਼ 'ਤੇ ਵੱਜਿਆ, ਅੱਖਾਂ ਅੱਗੇ ਹਨੇਰਾ ਆ ਗਿਆ। ਪਰ ਇਸ ਰੌਲੇ-ਰੱਪੇ ਨੇ ਬਾਹਰ ਖੜ੍ਹੇ ਵਕੀਲਾਂ ਨੂੰ ਚੌਕੰਨਾ ਕਰ ਦਿੱਤਾ ਸੀ। ਬਾਹਰੋਂ ਦਰਵਾਜ਼ੇ 'ਤੇ ਜ਼ੋਰਦਾਰ ਧੱਕੇ ਵੱਜਣੇ ਸ਼ੁਰੂ ਹੋ ਗਏ। "ਮਿਸਟਰ ਜਗਤਾਰ, ਕੀ ਹੋ ਰਿਹਾ ਹੈ ਅੰਦਰ? ਦਰਵਾਜ਼ਾ ਖੋਲ੍ਹੋ!" ਵਕੀਲ ਘਬਰਾ ਕੇ ਆਵਾਜ਼ਾਂ ਮਾਰ ਰਹੇ ਸਨ। ਜਗਤਾਰ ਫਸ ਗਿਆ ਸੀ। ਇੱਕ ਪਾਸੇ ਦਰਵਾਜ਼ਾ ਟੁੱਟਣ ਵਾਲਾ ਸੀ, ਦੂਜੇ ਪਾਸੇ ਬੇਬੇ ਹੋਸ਼ ਵਿੱਚ ਸੀ। ਉਸਨੇ ਜਲਦੀ ਨਾਲ ਜ਼ਮੀਨ ਤੋਂ ਸਰਿੰਜ ਚੱਕੀ ਤਾਂ ਜੋ ਸਬੂਤ ਮਿਟਾ ਸਕੇ। ਉਸਨੇ ਮਹਿਕ ਨੂੰ ਧਮਕੀ ਦਿੱਤੀ, "ਜੇ ਮੂੰਹ ਖੋਲ੍ਹਿਆ ਤਾਂ।" ਪਰ ਮਹਿਕ ਹੁਣ ਰੁਕਣ ਵਾਲੀ ਨਹੀਂ ਸੀ। ਉਹ ਦਰਦ ਦੇ ਬਾਵਜੂਦ ਰੁੜ੍ਹਦੀ ਹੋਈ ਦਰਵਾਜ਼ੇ ਵੱਲ ਭੱਜੀ। ਜਗਤਾਰ ਨੇ ਉਸਦੀ ਲੱਤ ਫੜ ਲਈ। ਮਹਿਕ ਨੇ ਆਪਣੇ ਦੂਜੇ ਪੈਰ ਨਾਲ ਜਗਤਾਰ ਦੇ ਮੂੰਹ 'ਤੇ ਲੱਤ ਮਾਰੀ ਤੇ ਪਿੱਛੇ ਜਾ ਡਿੱਗ ਗਿਆ। ਮਹਿਕ ਨੇ ਉੱਠ ਕੇ ਕੁੰਡੀ ਘੁਮਾ ਦਿੱਤੀ। ਦਰਵਾਜ਼ਾ ਖੁੱਲ੍ਹ ਗਿਆ। ਸਾਹਮਣੇ ਦੋਵੇਂ ਵਕੀਲ ਤੇ ਘਰ ਦਾ ਨੌਕਰ ਖੜ੍ਹੇ ਸਨ। ਅੰਦਰ ਦਾ ਨਜ਼ਾਰਾ ਦੇਖ ਕੇ ਉਹਨਾਂ ਦੇ ਹੋਸ਼ ਉੱਡ ਗਏ। ਕਮਰੇ ਵਿੱਚ ਸਾਮਾਨ ਖਿੱਲਰਿਆ ਸੀ। ਮਹਿਕ ਦੇ ਸਿਰ ਤੋਂ ਖ਼ੂਨ ਆ ਰਿਹਾ ਸੀ ਤੇ ਉਹ ਹਫ਼ ਰਹੀ ਸੀ। ਜਗਤਾਰ ਫ਼ਰਸ਼ 'ਤੇ ਡਿੱਗਿਆ ਹੋਇਆ ਸੀ। ਉਸਦੇ ਹੱਥ ਵਿੱਚ ਅਜੇ ਵੀ ਉਹ ਸਰਿੰਜ ਸੀ ਤੇ ਬੈੱਡ 'ਤੇ ਬੈਠੀ ਬੇਬੇ, ਜੋ ਬੇਹੋਸ਼ ਹੋਣ ਦਾ ਨਾਟਕ ਕਰ ਰਹੀ ਸੀ, ਹੁਣ ਸ਼ੇਰਨੀ ਵਾਂਗ ਗਰਜੀ। "ਵਕੀਲ ਸਾਹਬ," ਬੇਬੇ ਨੇ ਉੱਚੀ ਆਵਾਜ਼ ਵਿੱਚ ਕਿਹਾ, "ਦੇਖ ਲਿਓ ਮੇਰੇ ਸਪੁੱਤਰ ਦੇ ਕਾਰਨਾਮੇ। ਇਹ ਦਵਾਈ ਨਹੀਂ, ਮੈਨੂੰ ਜ਼ਹਿਰ ਦੇ ਰਿਹਾ ਸੀ ਤਾਂ ਜੋ ਮੇਰੀ ਜ਼ਮੀਨ ਹੜੱਪ ਸਕੇ। ਮੈਂ ਪਾਗਲ ਨਹੀਂ, ਇਹ ਦਰਿੰਦਾ ਹੈ।" ਵਕੀਲ ਹੈਰਾਨ ਰਹਿ ਗਏ। ਉਹਨਾਂ ਨੇ ਜਗਤਾਰ ਦੇ ਹੱਥ ਵਿੱਚ ਫੜੀ ਸਰਿੰਜ ਦੇਖ ਲਈ ਸੀ। "ਮਿਸਟਰ ਜਗਤਾਰ, ਇਹ ਕੀ ਬਦਤਮੀਜ਼ੀ ਹੈ?" ਇੱਕ ਵਕੀਲ ਨੇ ਆਪਣਾ ਫ਼ੋਨ ਕੱਢਿਆ। "ਮੈਂ ਹੁਣੇ ਪੁਲਿਸ ਬੁਲਾ ਰਿਹਾ ਹਾਂ।" ਪੁਲਿਸ ਦਾ ਨਾਮ ਸੁਣਦੇ ਹੀ ਜਗਤਾਰ ਪਾਗਲ ਹੋ ਗਿਆ। ਉਸਨੂੰ ਪਤਾ ਸੀ ਕਿ ਹੁਣ ਜੇਲ੍ਹ ਪੱਕੀ ਹੈ। ਉਸਨੇ ਆਖ਼ਰੀ ਖੇਡ ਖੇਡਿਆ। ਉਸਨੇ ਝਪਟ ਕੇ ਫ਼ਰਸ਼ ਤੋਂ ਟੁੱਟੇ ਹੋਏ ਲੈਂਪ ਦਾ ਇੱਕ ਤਿੱਖਾ ਕੱਚ ਦਾ ਟੁਕੜਾ ਚੁੱਕ ਲਿਆ ਤੇ ਵਕੀਲ ਦੀ ਧੌਣ 'ਤੇ ਰੱਖ ਦਿੱਤਾ। "ਕੋਈ ਫ਼ੋਨ ਨਹੀਂ ਕਰੇਗਾ!" ਜਗਤਾਰ ਚੀਕਿਆ। "ਪਿੱਛੇ ਹਟ ਜਾਓ ਸਾਰੇ। ਜੇ ਕਿਸੇ ਨੇ ਪੁਲਿਸ ਬੁਲਾਈ ਤਾਂ ਮੈਂ ਇਸਨੂੰ ਮਾਰ ਦਿਆਂਗਾ ਤੇ ਫਿਰ ਬੇਬੇ ਨੂੰ ਵੀ ਨਹੀਂ ਛੱਡਾਂਗਾ।" ਕਮਰੇ ਵਿੱਚ ਮੌਤ ਵਰਗੀ ਚੁੱਪ ਛਾ ਗਈ। ਜਗਤਾਰ ਦੀਆਂ ਅੱਖਾਂ ਵਿੱਚ ਪਾਗਲਪਨ ਸੀ। ਮਹਿਕ ਦਰਵਾਜ਼ੇ ਕੋਲ ਖੜ੍ਹੀ ਸੀ। ਕੀ ਜਗਤਾਰ ਅੱਜ ਕਤਲ ਕਰਕੇ ਭੱਜ ਜਾਵੇਗਾ ਜਾਂ ਮਹਿਕ ਕੋਈ ਹੋਰ ਦਲੇਰੀ ਦਿਖਾਏਗੀ? ਕਮਰੇ ਵਿੱਚ ਮੌਤ ਨੱਚ ਰਹੀ ਸੀ। ਜਗਤਾਰ ਦੇ ਹੱਥ ਵਿੱਚ ਕੱਚ ਦਾ ਟੁਕੜਾ ਸੀ, ਵਕੀਲ ਦੀ ਧੌਣ 'ਤੇ ਟਿਕਿਆ ਹੋਇਆ। ਹਰ ਪਾਸੇ ਸੰਨਾਟਾ ਸੀ, ਸਿਰਫ਼ ਸਾਹ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਮਹਿਕ ਦਰਵਾਜ਼ੇ ਕੋਲ ਖੜ੍ਹੀ ਸੀ। ਉਸਦਾ ਦਿਮਾਗ ਤੇਜ਼ੀ ਨਾਲ ਚੱਲ ਰਿਹਾ ਸੀ। ਉਸਨੇ ਦੇਖਿਆ ਕਿ ਜਗਤਾਰ ਦਾ ਸਾਰਾ ਧਿਆਨ ਵਕੀਲ 'ਤੇ ਸੀ ਤੇ ਉਹ ਪਿੱਛੇ ਵੱਲ ਖਿੜਕੀ ਦੇ ਨੇੜੇ ਖੜ੍ਹਾ ਸੀ। ਅਚਾਨਕ ਬਾਹਰੋਂ ਸਾਇਰਨ ਦੀ ਆਵਾਜ਼ ਆਈ। ਇਹ ਪੁਲਿਸ ਦੀ ਗੱਡੀ ਸੀ। ਸ਼ਾਇਦ ਘਰ ਦੇ ਨੌਕਰ ਨੇ ਰੌਲਾ ਸੁਣ ਕੇ ਪਹਿਲਾਂ ਹੀ ਪੁਲਿਸ ਨੂੰ ਫ਼ੋਨ ਕਰ ਦਿੱਤਾ ਸੀ। ਸਾਇਰਨ ਦੀ ਆਵਾਜ਼ ਸੁਣਦੇ ਹੀ ਜਗਤਾਰ ਘਬਰਾ ਗਿਆ। ਉਹ ਖਿੜਕੀ ਵੱਲ ਝਾਕਿਆ। ਬੱਸ ਇਹੀ ਉਹ ਪਲ ਸੀ ਜਿਸਦੀ ਮਹਿਕ ਨੂੰ ਉਡੀਕ ਸੀ। ਮਹਿਕ ਬਿਜਲੀ ਦੀ ਤੇਜ਼ੀ ਨਾਲ ਅੱਗੇ ਵਧੀ। ਉਸਨੇ ਕੋਲ ਪਿਆ ਭਾਰੀ ਕੰਬਲ ਚੱਕਿਆ ਤੇ ਪੂਰੇ ਜ਼ੋਰ ਨਾਲ ਜਗਤਾਰ ਦੇ ਮੂੰਹ 'ਤੇ ਦੇ ਮਾਰਿਆ। ਜਗਤਾਰ ਦਾ ਸੰਤੁਲਨ ਵਿਗੜ ਗਿਆ, ਕੰਬਲ ਉਸਦੇ ਉੱਪਰ ਡਿੱਗ ਗਿਆ ਤੇ ਕੱਚ ਦਾ ਟੁਕੜਾ ਉਸਦੇ ਹੱਥੋਂ ਛੁੱਟ ਗਿਆ। ਵਕੀਲ ਨੇ ਮੌਕਾ ਸਾਂਭਦਿਆਂ ਜਗਤਾਰ ਨੂੰ ਧੱਕਾ ਮਾਰਿਆ ਤੇ ਸਾਈਡ 'ਤੇ ਹੋ ਗਿਆ। ਦੂਜੇ ਵਕੀਲ ਤੇ ਨੌਕਰ ਨੇ ਮਿਲ ਕੇ ਜਗਤਾਰ ਨੂੰ ਦਬੋਚ ਲਿਆ। ਜਗਤਾਰ ਛੁੱਟਣ ਲਈ ਹੱਥ-ਪੈਰ ਮਾਰ ਰਿਹਾ ਸੀ, ਗਾਲ੍ਹਾਂ ਕੱਢ ਰਿਹਾ ਸੀ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਕੁਝ ਹੀ ਪਲਾਂ ਵਿੱਚ ਪੁਲਿਸ ਅਫ਼ਸਰ ਪੌੜੀਆਂ ਚੜ੍ਹ ਕੇ ਕਮਰੇ ਵਿੱਚ ਦਾਖ਼ਲ ਹੋਏ। ਪੁਲਿਸ ਨੇ ਜਗਤਾਰ ਨੂੰ ਹੱਥਕੜੀਆਂ ਲਗਾ ਦਿੱਤੀਆਂ। ਫ਼ਰਸ਼ 'ਤੇ ਪਈ ਸਰਿੰਜ ਤੇ ਦਵਾਈ ਦੀ ਰਿਪੋਰਟ ਸਭ ਕੁਝ ਬਿਆਨ ਕਰ ਰਹੀ ਸੀ। ਇਹ ਸਿਰਫ਼ ਜਾਇਦਾਦ ਦਾ ਮਾਮਲਾ ਨਹੀਂ ਸੀ, ਇਹ ਕਤਲ ਦੀ ਕੋਸ਼ਿਸ਼ ਸੀ। ਜਦੋਂ ਪੁਲਿਸ ਜਗਤਾਰ ਨੂੰ ਲੈ ਕੇ ਜਾਣ ਲੱਗੀ ਤਾਂ ਜਗਤਾਰ ਬੇਬੇ ਵੱਲ ਦੇਖ ਕੇ ਚੀਕਿਆ, "ਮਾਂ, ਬਚਾ ਲੈ ਮੈਨੂੰ, ਮੈਂ ਤੇਰਾ ਪੁੱਤ ਹਾਂ।" ਬੇਬੇ, ਜੋ ਹੁਣ ਬੈੱਡ ਦੇ ਕਿਨਾਰੇ ਬੈਠੀ ਸੀ, ਉਸ ਨੇ ਆਪਣੀ ਸੋਟੀ ਚੱਕੀ ਤੇ ਖੜ੍ਹੀ ਹੋ ਗਈ। ਉਸ ਦੀਆਂ ਅੱਖਾਂ ਵਿੱਚ ਹੁਣ ਡਰ ਨਹੀਂ, ਅੱਗ ਸੀ। ਬੇਬੇ ਨੇ ਜਗਤਾਰ ਦੇ ਮੂੰਹ 'ਤੇ ਥੁੱਕਿਆ। "ਤੂੰ ਮੇਰਾ ਪੁੱਤ ਨਹੀਂ!" ਬੇਬੇ ਦੀ ਆਵਾਜ਼ ਗਰਜੀ। "ਤੂੰ ਉਹ ਸੱਪ ਹੈਂ ਜਿਸ ਨੂੰ ਮੈਂ ਦੁੱਧ ਪਿਲਾ ਕੇ ਪਾਲਿਆ ਸੀ। ਲੈ ਜਾਓ ਇਸ ਨੂੰ, ਅੱਜ ਤੋਂ ਮੇਰਾ ਕੋਈ ਪੁੱਤ ਨਹੀਂ।" ਪੁਲਿਸ ਜਗਤਾਰ ਨੂੰ ਘੜੀਸ ਕੇ ਲੈ ਗਈ। ਕਮਰੇ ਵਿੱਚ ਸ਼ਾਂਤੀ ਛਾ ਗਈ। ਵਕੀਲਾਂ ਨੇ ਮਹਿਕ ਦਾ ਧੰਨਵਾਦ ਕੀਤਾ। ਬੇਬੇ ਹੌਲੀ-ਹੌਲੀ ਤੁਰ ਕੇ ਮਹਿਕ ਕੋਲ ਆਈ। ਮਹਿਕ ਦੇ ਮੱਥੇ 'ਤੇ ਸੱਟ ਲੱਗੀ ਸੀ। ਬੇਬੇ ਨੇ ਆਪਣੀ ਚੁੰਨੀ ਨਾਲ ਮਹਿਕ ਦਾ ਖ਼ੂਨ ਪੂੰਝਿਆ ਤੇ ਉਸ ਨੂੰ ਗਲ ਨਾਲ ਲਗਾ ਲਿਆ। "ਧੀਏ," ਬੇਬੇ ਰੋ ਰਹੀ ਸੀ, "ਜੇ ਅੱਜ ਤੂੰ ਨਾ ਹੁੰਦੀ ਤਾਂ ਮੈਂ ਜਿਉਂਦੇ ਜੀ ਲਾਸ਼ ਬਣ ਕੇ ਰਹਿ ਜਾਣਾ ਸੀ। ਅੱਜ ਤੋਂ ਤੂੰ ਮੇਰੀ ਨੌਕਰਾਣੀ ਨਹੀਂ, ਮੇਰੀ ਧੀ ਹੈਂ।" ਅਗਲੇ ਹਫ਼ਤੇ ਬੇਬੇ ਨੇ ਉਹ ਜ਼ਮੀਨ ਵੇਚਣ ਦਾ ਇਰਾਦਾ ਕਰ ਲਿਆ। ਉਸ ਨੇ ਮਹਿਕ ਦੀ ਸਾਰੀ ਕਾਲਜ ਫ਼ੀਸ ਆਪਣੇ ਕੋਲੋਂ ਭਰੀ ਤੇ ਉਸ ਨੂੰ ਆਪਣੇ ਨਾਲ ਹੀ ਰੱਖ ਲਿਆ। ਇੱਕ ਕੇਅਰਟੇਕਰ ਵਜੋਂ ਨਹੀਂ, ਬਲਕਿ ਇੱਕ ਪਰਿਵਾਰ ਦੇ ਮੈਂਬਰ ਵਜੋਂ। ਮਹਿਕ ਨੇ ਸਾਬਿਤ ਕਰ ਦਿੱਤਾ ਕਿ ਖ਼ੂਨ ਦੇ ਰਿਸ਼ਤਿਆਂ ਨਾਲੋਂ ਦਿਲ ਦੇ ਰਿਸ਼ਤੇ ਤੇ ਇਨਸਾਨੀਅਤ ਵੱਡੀ ਹੁੰਦੀ ਹੈ। ਦੋਸਤੋ, ਕੈਨੇਡਾ ਵਰਗੇ ਦੇਸ਼ਾਂ ਵਿੱਚ ਅਕਸਰ ਅਸੀਂ ਸੁਣਦੇ ਹਾਂ ਕਿ ਬੱਚੇ ਮਾਪਿਆਂ ਨੂੰ ਓਲਡ ਏਜ ਹੋਮ ਛੱਡ ਦਿੰਦੇ ਨੇ ਜਾਂ ਜਾਇਦਾਦ ਪਿੱਛੇ ਲੜਦੇ ਹਨ। ਪਰ ਜਗਤਾਰ ਵਰਗੇ ਲੋਕ ਭੁੱਲ ਜਾਂਦੇ ਹਨ ਕਿ ਜੈਸੀ ਕਰਨੀ ਵੈਸੀ ਭਰਨੀ। ਪਰ ਮਹਿਕ ਵਰਗੀਆਂ ਧੀਆਂ ਸਾਨੂੰ ਉਮੀਦ ਦਿੰਦੀਆਂ ਹਨ ਕਿ ਅਜੇ ਵੀ ਇਨਸਾਨੀਅਤ ਜ਼ਿੰਦਾ ਹੈ। ਤੁਹਾਡੇ ਲਈ ਸਵਾਲ: ਕੀ ਤੁਹਾਨੂੰ ਲੱਗਦਾ ਹੈ ਕਿ ਅੱਜ-ਕੱਲ੍ਹ ਦੇ ਬੱਚੇ ਸਿਰਫ਼ ਜਾਇਦਾਦ ਪਿੱਛੇ ਹਨ ਮਾਪਿਆਂ ਦੀ ਸੇਵਾ ਕਰਦੇ ਨੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਲਿਖੋ। ਜੇ ਕਹਾਣੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।